रहे होठों पे तेरा नाम मेरे श्याम खाटू श्याम।
ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਦੇ ਵਿੱਚ ਯਾਤਰਾਵਾਂ ਜਾਂਦੀਆਂ ਰਹਿੰਦੀਆਂ ਨੇ। ਸੋ ਅੱਜ ਜੋ ਇਹ ਯਾਤਰਾ ਜਾ ਰਹੀ ਹੈ, ਹਰੀਸ਼ ਬਠਲਾ ਜੀ ਅਤੇ ਉਹਨਾਂ ਦੇ ਭਰਾ ਬਿੱਟਾ ਬਠਲਾ ਜੀ, ਸੋ ਇਹਨਾਂ ਦੇ ਦੁਆਰਾ ਇਹ ਇੱਕ ਚੌਥੀ ਬੱਸ ਯਾਤਰਾ ਖਾਟੂ ਸ਼ਾਮ ਸਾਲਾਸਰ ਦਰਬਾਰ ਤੇ ਜਾ ਰਹੀ ਹੈ। ਯਾਤਰੀਆਂ ਨੂੰ ਲੈ ਕੇ ਇਹ ਜਾ ਰਹੇ ਨੇ ਅਤੇ ਵੈਸ਼ਨੂ ਦੇਵੀ, ਹੋਰ ਦੇਵੀਆਂ ਦੇ ਇਹ ਯਾਤਰਾ ਬਹੁਤ ਬੇਸ਼ੁਮਾਰ ਲਿਜਾ ਚੁੱਕੇ ਨੇ। ਤੇ ਅੱਜ ਇਸ ਯਾਤਰਾ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਜਾਣਕਾਰੀ। ਵਰਿੰਦਰ ਵਿੱਕੀ ਜੀ, ਖਾਟੂ ਸ਼ਾਮ ਦੇ ਯਾਤਰਾ ਜਾ ਰਹੀ ਹੈ ਤੇ ਤੁਸੀਂ ਇੱਕ ਗਾਇਕ ਵੀ ਬਹੁਤ ਵਧੀਆ, ਹਰ ਧਰਮ ਦੇ ਨਾਲ ਤੁਸੀਂ ਜੁੜੇ ਹੋਏ ਹੋ ਤੇ ਖਾਟੂ ਸ਼ਾਮ ਜੀ ਦੇ ਜਾ ਰਹੇ ਹੋ, ਬੱਸ ਯਾਤਰਾ ਬਠਲਾ ਜੀ ਲੈ ਕੇ ਜਾ ਰਹੇ ਆ, ਕੀ ਕਹੋਗੇ?
ਹਾਂ, ਪਹਿਲਾਂ ਤਾਂ ਸਾਰਿਆਂ ਨੂੰ ਜੀ ਜੈ ਸ਼੍ਰੀ ਖਾਟੂ ਸ਼ਾਮ ਜੀ ਕੀ।
ਜੀ।
ਔਰ ਵੀਰ ਜੀ ਦੇ ਨਾਲ ਜਾਣ ਦਾ ਸਾਨੂੰ ਮੌਕਾ ਮਿਲਦਾ ਰਹਿੰਦਾ ਹੈ। ਪਹਿਲਾਂ ਵੈਸ਼ਨੋ ਦੇਵੀ ਮਾਤਾ ਦੇ ਕਾਫੀ ਲੰਮੇ ਅਰਸੇ ਤੋਂ ਜਾ ਰਹੇ ਹਾਂ ਜੀ।
ਜੀ।
ਦਾਤੀ ਮਾਂ ਦੀ ਮਿਹਰ ਆ, ਚਲੋ ਵੀਰ ਜੀ ਦੇ ਬਹਾਨੇ ਨਾਲ। ਉਸ ਤੋਂ ਬਾਅਦ ਅੱਜ ਖਾਟੂ ਸ਼ਾਮ ਸਾਲਾਸਰ ਪਹਿਲਾਂ ਇੱਕ ਵਾਰੀ ਬੇਟਾ ਔਰ ਮੈਂ, ਅਸੀਂ ਇਹਨਾਂ ਨਾਲ ਪਹਿਲਾਂ ਵੀ ਜਾ ਕੇ ਆਏ ਹਾਂ।
ਜੀ।
ਇਸ ਵਾਰੀ ਵਿਦ ਫੈਮਿਲੀ, ਪੂਰੀ ਫੈਮਿਲੀ ਕੰਪਲੀਟ ਲੈ ਕੇ ਜਾ ਰਹੇ ਹਾਂ ਜੀ।
ਜੀ।
ਹਾਂਜੀ।
ਤੇ ਦੋ ਸ਼ਬਦ ਕੋਈ ਕਿਸੇ ਵੀ ਮਤਲਬ ਕਿ ਭਜਨ ਦੇ ਹੋ ਜਾਣ।
ਭਜਨ ਸਾਡਾ ਹੁਣੇ ਗੁੜੀਆ ਨੇ ਸੁਣਾਇਆ ਸੀ ਤੁਹਾਨੂੰ, ਸਾਡਾ ਭਜਨ ਚੱਲ ਰਿਹਾ ਮਾਰਕੀਟ ਦੇ ਵਿੱਚ ਖਾਟੂ ਸ਼ਾਮ ਜੀ ਦਾ, ਉਹ ਸੁਣਾਉਣਾ ਤੁਹਾਨੂੰ ਮੈਂ।
ਜੀ।
रहे होठों पे तेरा नाम मेरे श्याम खाटू श्याम, रहे होठों पे तेरा नाम मेरे श्याम खाटू श्याम। नाम तेरा लेने से बनते, नाम तेरा लेने से बनते सबके बिगड़े काम मेरे श्याम खाटू श्याम। रहे होठों पे तेरा नाम मेरे श्याम खाटू श्याम।
ਵਾਹ ਜੀ ਵਾਹ। ਸੋ ਇਹ ਯਾਤਰਾ ਸਫਲ ਰਹੇ ਤੁਹਾਡੀ।
ਹਾਂਜੀ।
ਸ਼ੁਕਰੀਆ ਜੀ। ਹਾਂਜੀ ਬਿੱਟਾ ਜੀ, ਤੁਸੀਂ ਅਕਸਰ ਯਾਤਰਾ ਲਿਜਾਂਦੇ ਰਹਿੰਦੇ ਹੋ, ਇਹ ਚੌਥੀ ਬੱਸ ਯਾਤਰਾ ਜੋ ਖਾਟੂ ਸ਼ਾਮ ਜੀ ਸਾਲਾਸਰ ਦੇ ਦਰਬਾਰ ਤੇ ਚੱਲੇ ਹੋ।
ਹਾਂਜੀ, ਇਹ ਚੌਥੀ ਯਾਤਰਾ ਹੈ ਜੀ ਤੇ ਵੈਸ਼ਨੋ ਦੇਵੀ ਅਸੀਂ 24ਵੀਂ ਯਾਤਰਾ ਜਾ ਆਏ ਹਾਂ ਜੀ।
ਜੀ।
ਹਾਂਜੀ।
ਓਕੇ।
ਤੇ ਬਾਬੇ ਦੀ ਕਿਰਪਾ, ਬਾਕੀ ਸੰਗਤ ਆ।
ਹਾਂਜੀ।
ਅਸੀਂ ਕੌਣ ਲਿਜਾਣੇ ਵਾਲੇ ਆ?
ਹਾਂਜੀ।
ਕਿਆ ਪਤਾ ਅਸੀਂ ਕਿਹਦੇ ਭਾਗਾਂ ਨਾਲ ਅਸੀਂ ਜਾਂਦੇ ਆ।
ਬਿਲਕੁਲ ਜੀ ਬਿਲਕੁਲ, ਸੰਗਤ ਦਾ ਪੂਰਾ ਸਹਿਯੋਗ ਰਹਿੰਦਾ।
ਪੂਰਾ ਜੀ ਪੂਰਾ।
ਹਾਂਜੀ ਹਾਂ।
ਬਾਕੀ ਮਾਈ ਦੀ ਕਿਰਪਾ, ਬਾਬੇ ਦੀ ਕਿਰਪਾ।
ਬਿਲਕੁਲ ਜੀ, ਅਸੀਂ ਬੱਸ ਦੇ ਵਿੱਚ ਦੇਖਿਆ ਕਿ ਪਟਿਆਲੇ ਤੋਂ, ਜਲੰਧਰ ਤੋਂ ਸੰਗਤਾਂ ਆਈਆਂ ਹੋਈਆਂ ਨੇ।
ਹਾਂਜੀ।
ਹਾਂਜੀ, ਸੋ ਬੜੀ ਮਿਹਰ ਹੈ।
ਕਿਰਪਾ ਉਹਦੀ ਹੈ ਜੀ।
ਹਾਂਜੀ ਹਾਂ, ਬੋਲੋ ਖਾਟੂ ਨਰੇਸ਼ ਹਾਂਜੀ ਬਠਲਾ ਸਾਹਿਬ, ਜੈ ਖਾਟੂ ਸ਼ਾਮ ਕੀ।
ਕੀ ਜੈ।
ਜੈ ਖਾਟੂ ਸ਼ਾਮ ਕੀ।
ਜੀ। ਸੋ ਇਹ ਬੱਸ ਯਾਤਰਾ ਲੈ ਕੇ ਜਾ ਰਹੇ ਆ, ਚੌਥੀ ਬੱਸ ਯਾਤਰਾ ਜਿਹੜੀ ਖਾਟੂ ਸ਼ਾਮ ਦੇ ਜਾ ਰਹੀ ਹੈ ਅਤੇ ਹੋਰ ਦਰਬਾਰਾਂ ਦੇ ਵਿੱਚ ਨੈਣਾ ਦੇਵੀ, ਵੈਸ਼ਨੋ ਦੇਵੀ ਗਏ ਆ, ਉਹ ਅਲੱਗ ਹੈ।
ਅਸੀਂ ਹਰ ਸਾਲ ਬੱਸ ਲਿਜਾਂਦੇ ਨੇ।
ਬੱਸ ਲਿਜਾਂਦੇ ਨੇ, ਕਈ ਵਾਰ ਦੋ ਬੱਸਾਂ ਵੀ ਲੈ ਜਾਂਦੇ ਨੇ, ਜਿਨ੍ਹਾਂ ਨੂੰ ਵੱਖ ਵੱਖ ਧਾਰਮਿਕ ਸਥਾਨਾਂ 'ਤੇ ਦਰਸ਼ਨ ਕਰਵਾਏ ਜਾਂਦੇ ਨੇ।
ਹਾਂਜੀ ਜੀ,
ਸੰਗਤਾਂ ਵਿੱਚ ਕਾਫੀ ਉਤਸ਼ਾਹ ਹੁੰਦਾ ਸਾਡੇ ਨਾਲ ਜਾਣ ਲਈ, ਖਾਸ ਤੌਰ 'ਤੇ, ਕਿਉਂਕਿ ਵਧੀਆ ਖਾਣਾ ਪੀਣਾ, ਵਧੀਆ ਰਹਿਣ ਸਹਿਣ, ਹਰ ਤਰ੍ਹਾਂ ਦਾ ਵਧੀਆ ਹੁੰਦਾ।
ਬਿਲਕੁਲ ਜੀ, ਬਿਲਕੁਲ ਜੀ। ਹਾਂਜੀ, ਉਹ ਸਾਡਾ ਸਾਰਾ ਤੁਹਾਡੇ ਵੱਲੋਂ ਹੁੰਦਾ?
ਨਹੀਂ ਨਹੀਂ, ਅਸੀਂ ਸਿਰਫ ਕਿਰਾਏ ਲੈਂਦੇ ਹਾਂ, ਬਾਕੀ ਸਾਰਾ ਖਰਚਾ ਜਿੰਨਾ ਵੱਧਦਾ ਅਸੀਂ ਆਪਣੇ ਪੱਲੇ ਤੋਂ ਲਾਉਂਦੇ ਹਾਂ ਸਾਰਾ।
ਹਾਂਜੀ, ਅੱਛਾ ਜੀ, ਅੱਛਾ ਜੀ,
ਹਾਂ, ਜਿੰਨਾ ਹੋ ਗਿਆ ਪਰਮਾਤਮਾ ਨੇ ਦਿੱਤੀ ਵੀ ਦੇਣ ਕੀਤੀ ਵੀ ਹੈ, ਵੀ ਜਿੰਨਾ ਹੋ ਸਕੇ ਲੋਕਾਂ ਦੀ ਸੇਵਾ ਕਰ ਲਓ, ਉਹ ਅਸੀਂ ਆਪਣੇ ਪੱਲੇ ਤੋਂ ਕਰਦੇ ਜ਼ਿਆਦਾ।
ਬਿਲਕੁਲ ਜੀ, ਬਿਲਕੁਲ ਜੀ। ਠੀਕ ਹੈ ਜੀ। ਸੋ ਯਾਤਰਾ ਸ਼ੁਭ ਰਹੇ ਤੁਹਾਡੀ
ਸਾਰਿਆਂ ਨੂੰ ਜੈ ਖਾਟੂ ਸ਼ਾਮ ਕੀ।
ਜੀ। ਜੈ ਖਾਟੂ ਸ਼ਾਮ ਕੀ।
ਜੈ ਖਾਟੂ ਸ਼ਾਮ ਕੀ।
ਹਾਂਜੀ, ਤੁਸੀਂ ਤਾਂ ਬਹੁਤ ਵਾਰੀ ਗਏ ਹੋਣੇ ਆ,
ਮੇਰਾ ਦੂਸਰਾ ਚੱਕਰ ਹੈ ਖਾਟੂ ਸ਼ਾਮ।
ਦੂਸਰਾ ਚੱਕਰ ਹੈ ਜੀ।
ਹਾਂਜੀ,
ਸੋ ਕਿਵੇਂ ਲੱਗ ਰਿਹਾ ਫਿਰ ਹੁਣ?
ਬਹੁਤ ਅੱਛਾ ਲੱਗ ਰਿਹਾ।
ਬਹੁਤ ਅੱਛਾ ਲੱਗ ਰਿਹਾ।
ਹਾਂਜੀ,
ਸੋ ਜੈ ਖਾਟੂ ਸ਼ਾਮ ਕੀ।
ਜੈ ਖਾਟੂ ਸ਼ਾਮ ਕੀ।
ਹਾਂਜੀ, ਖਾਟੂ ਸ਼ਾਮ ਕੀ ਜੈ ਜੀ।
ਖਾਟੂ ਸ਼ਾਮ ਕੀ ਜੈ।
ਸੋ ਖਾਟੂ ਸ਼ਾਮ ਦੇ ਫਿਰ ਯਾਤਰਾ ਜਾ ਰਹੀ ਹੈ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗ ਰਿਹਾ। ਪਹਿਲਾਂ ਕਿੰਨੀ ਕੁ ਵਾਰ ਗਏ?
ਚਾਰ ਵਾਰ।
4 ਵਾਰ ਜਾਏ। ਜਦੋਂ ਪਹਿਲਾਂ ਗਏ ਸੀਗੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ? ਕਿਵੇਂ ਲੱਗਿਆ?
ਵਧੀਆ ਰਿਹਾ ਜੀ।
ਬਹੁਤ ਵਧੀਆ ਲੱਗਿਆ ਸਾਨੂੰ, ਬਹੁਤ ਵਧੀਆ ਲੱਗਿਆ ਹਾਂਜੀ।
ਹਾਂਜੀ, ਬਹੁਤ ਵਧੀਆ ਲੱਗਿਆ ਜੀ। ਜਾਂਦੇ ਰਹਿੰਦੇ ਆ
ਬੱਸ ਨਾਲ ਜਾਣਾ ਬਹੁਤ ਵਧੀਆ, ਅੱਗੋਂ ਉੱਥੇ ਜਾ ਕੇ ਹੋਟਲ 'ਚ ਰਹਿਣਾ ਬਹੁਤ ਵਧੀਆ ਲੱਗਿਆ, ਖਾਣਾ ਪੀਣਾ ਸਾਰਾ ਕੁਛ ਬਹੁਤ ਵਧੀਆ ਇਹਨਾਂ ਦਾ।
ਜੀ। ਜੀ ਜੀ ਜੀ। ਸੋ ਗਰਮੀ ਵੀ ਬਹੁਤ ਹੈ
ਕੋਈ ਨਹੀਂ, ਗਰਮੀ ਤਾਂ ਝੱਲ ਲਈਦੀ ਹੈ।
ਜੀ।
ਗਰਮੀ ਤਾਂ ਘਰੇ ਲੱਗਦੀ ਕੰਮ ਕਰਨ ਵੇਲੇ।
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂ। ਸੋ ਸੰਗ ਦੇ ਨਾਲ ਜਾਣਾ ਵਧੀਆ ਲੱਗਦਾ ਨਾ ਜੀ।
ਬਹੁਤ ਵਧੀਆ ਲੱਗਦਾ ਜੀ।
ਜੈ ਖਾਟੂ ਸ਼ਾਮ ਜੀ।
ਸ਼ੁਕਰੀਆ ਬਹੁਤ ਬਹੁਤ। ਖਾਟੂ ਸ਼ਾਮ ਕੀ ਜੈ।
ਖਾਟੂ ਸ਼ਾਮ ਕੀ ਜੈ ਜੀ।
ਸ਼ਕਲ ਜੈ।
ਸੋ ਕਿੰਨੀ ਵਾਰ ਗਏ ਤੁਸੀਂ ਖਾਟੂ ਸ਼ਾਮ?
ਦੂਸਰੀ ਵਾਰ ਜਾ ਰਿਹਾ ਹਾਂ।
ਦੂਸਰੀ ਵਾਰ ਜਾ ਰਹੇ ਆ। ਅੱਛਾ ਜੀ, ਕਿਵੇਂ ਲੱਗ ਰਿਹਾ ਫਿਰ?
ਬਹੁਤ ਵਧੀਆ ਲੱਗ ਰਿਹਾ।
ਹਾਂਜੀ, ਤੇ ਪਹਿਲਾਂ ਜਦੋਂ ਗਏ ਸੀ ਕਿਵੇਂ ਲੱਗਿਆ ਤੁਹਾਨੂੰ?
ਉਸ ਟਾਈਮ ਮੌਸਮ ਵਧੀਆ ਸੀ, ਮੌਸਮ ਬਹੁਤ ਵਧੀਆ ਤਾ ਉਸ ਟਾਈਮ ਵੀ।
ਬਹੁਤ ਵਧੀਆ ਲੱਗਿਆ।
ਮੌਸਮ ਵਧੀਆ ਸੀਗਾ ਜੀ।
ਹਾਂ,
ਹੁਣ ਥੋੜੀ ਗਰਮੀ ਹੈਗੀ ਆ ਕੀ?
ਨਹੀਂ, ਕੋਈ ਗਰਮੀ ਨਹੀਂ।
ਕੋਈ ਗਰਮੀ ਨਹੀਂ ਹੈਗੀ। ਹਾਂਜੀ,
ਏਸੀ ਬੱਸ 'ਚ ਬੈਠੇ ਜੀ, ਏਸੀ ਹੋਟਲ 'ਚ ਰੁਕਣਾ ਜਾ ਕੇ ਉੱਥੇ, ਏਸੀ ਕਮਰੇ ਹੈ ਜੀ।
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ ਬਹੁਤ।
ਤੇ ਕੀ ਕਹੋਗੇ ਬਠਲਾ ਜੀ ਬਾਰੇ? ਇਹ ਲਿਜਾਂਦੇ ਰਹਿੰਦੇ ਨੇ ਅਕਸਰ
ਬਹੁਤ ਵਧੀਆ ਕਰਦੇ ਕੰਮ, ਅੱਛਾ ਕੰਮ ਕਰਦੇ ਹੈ, ਹਰੇਕ ਬੰਦੇ ਨੂੰ ਲੈ ਕੇ ਜਾਂਦੇ ਹੈ।
ਜੀ, ਲੈ ਕੇ ਜਾਣਾ ਚਾਹੀਏ।
ਹਾਂ,
ਹਾਂਜੀ ਹਾਂ, ਸੰਗਤ ਨੂੰ ਜੋੜਦੇ ਆ ਹਨਾ ਜੀ।
ਹਾਂਜੀ, ਹਾਂ।
ਜੈ ਖਾਟੂ ਸ਼ਾਮ ਜੀ।
ਜੈ ਖਾਟੂ ਸ਼ਾਮ।
ਖਾਟੂ ਨਰੇਸ਼ ਕੀ ਜੈ ਜੀ।
ਜੈ ਹੋ।
ਤੁਸੀਂ ਵੀ ਖਾਟੂ ਨਰੇਸ਼ ਪਹਿਲਾਂ ਕਦੇ ਗਏ ਆ?
ਨਹੀਂ, ਮੈਂ ਫਸਟ ਟਾਈਮ ਹੀ ਜਾ ਰਹੀ ਹਾਂ ਖਾਟੂ ਸ਼ਾਮ।
ਅੱਛਾ ਜੀ, ਹਾਂਜੀ।
ਹਾਂਜੀ।
ਫਿਰ ਕਿਵੇਂ ਲੱਗ ਰਿਹਾ ਤੁਹਾਨੂੰ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਕਿ
ਜੀ। ਸੋ ਕਿੰਨੀ ਕੁ ਦੇਰ ਤੋਂ ਤੁਹਾਡਾ ਇਹ ਪਲਾਨ ਬਣ ਰਿਹਾ ਸੀ ਜਾਣ ਦਾ?
ਸਾਡਾ ਪਲਾਨ ਕਾਫੀ ਟਾਈਮ ਤੋਂ ਬਣ ਰਿਹਾ ਸੀਗਾ ਅਤੇ ਫਿਰ ਪਾਪਾ ਨੇ ਹੁਣ ਪਲਾਨ ਕਰਿਆ ਕਿ ਬੱਸ ਹੀ ਲੈ ਕੇ ਜਾਣੀ ਆ ਆਪਾਂ, ਤਾਂ ਸਾਰੇ ਜਾਣਗੇ ਉਹਦੇ ਵਿੱਚ, ਪੂਰੀ ਸੰਗਤ ਨਾਲ ਜਾਊਂਗੇ ਆਪਾਂ ਸਭ ਨੂੰ ਲੈ ਕੇ ਖਾਟੂ ਸ਼ਾਮ।
ਜੀ ਜੀ ਜੀ।
ਹਾਂਜੀ।
ਤੁਹਾਡੀ ਯਾਤਰਾ ਸਫਲ ਰਹੇ
thank you ਜੀ ਬਹੁਤ ਬਹੁਤ ਤੁਹਾਡਾ।
ਜੀ। ਜੈ ਖਾਟੂ ਨਰੇਸ਼।
ਖਾਟੂ ਨਰੇਸ਼ ਕੀ ਜੈ ਹੋ।
ਹਾਂਜੀ ਵੀਰ ਜੀ, ਖਾਟੂ ਨਰੇਸ਼ ਕੀ ਜੈ।
ਜੈ।
ਖਾਟੂ ਨਰੇਸ਼ ਦੇ ਯਾਤਰਾ ਜਾ ਰਹੀ ਹੈ, ਕਿੰਨੀ ਕੁ ਵਾਰ ਤੁਸੀਂ ਜਾ ਚੁੱਕੇ ਹੋ?
ਮੈਂ ਜਾ ਚੁੱਕਿਆ 10 ਵਾਰੀ, 10, 11, 10-15 ਵਾਰੀ।
10 ਵਾਰੀ। ਅੱਛਾ ਜੀ, ਕਿਵੇਂ ਲੱਗਦਾ ਤੁਹਾਨੂੰ ਉੱਥੇ ਜਾ ਕੇ?
ਹਾਂ, ਬਹੁਤ ਵਧੀਆ ਲੱਗਦਾ ਜੀ।
ਹਾਂਜੀ, ਪੂਰਾ ਨਜ਼ਾਰਾ ਆਉਂਦਾ।
ਬਹੁਤ ਵਧੀਆ ਨਜ਼ਾਰਾ ਆਉਂਦਾ।
ਹਾਂਜੀ, ਖਾਟੂ ਸ਼ਾਮ ਜੀ ਦੇ ਦਰਸ਼ਨ ਵੀ ਖੁੱਲ੍ਹੇ ਹੋ ਜਾਂਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਓਕੇ, ਤੇ ਹੁਣ ਕਿਵੇਂ ਲੱਗ ਰਿਹਾ ਫਿਰ?
ਬਹੁਤ ਵਧੀਆ ਲੱਗ ਰਿਹਾ।
ਜੀ, ਪਹਿਲਾਂ ਕਿਹਦੇ ਨਾਲ ਜਾਂਦੇ ਰਹਿੰਦੇ ਆ?
ਡੈਡੀ ਨਾਲ ਹੀ।
ਅੱਛਾ ਜੀ, ਓਕੇ। ਸੋ ਓਕੇ, ਸੋ ਬਹੁਤ ਵਧੀਆ ਗੱਲ ਹੈ ਤੇ ਇਸ ਤਰ੍ਹਾਂ ਹੀ ਯਾਤਰਾ ਜਾਂਦੀਆਂ ਰਹਿਣ ਤੇ ਵਧੀਆ ਗੱਲ ਹੈ।
ਜਾਂ ਆਪ ਚੱਲ ਜਾਂਦੇ ਕਈ ਵਾਰੀ। ਹਾਂਜੀ ਹਾਂਜੀ, ਹਾਂਜੀ।
ਜੈ ਖਾਟੂ ਨਰੇਸ਼ ਕੀ ਬੀਬੀ ਜੀ, ਖਾਟੂ ਨਰੇਸ਼ ਕੀ
ਜੈ।
ਖਾਟੂ ਨਰੇਸ਼ ਕੀ ਜੈ।
ਜੈ। ਤੁਸੀਂ ਕਿੰਨੀ ਵਾਰ ਗਏ ਆ ਪਹਿਲਾਂ?
ਦੋ ਵਾਰੀ ਜਾਇਆ ਜੀ।
ਦੋ ਵਾਰ ਜਾਏ।
ਹਾਂਜੀ।
ਹਾਂਜੀ, ਤੇ ਕਿਵੇਂ ਲੱਗ ਰਿਹਾ ਹੁਣ?
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗ ਰਿਹਾ।
ਹਾਂਜੀ।
ਇਸ ਤੋਂ ਇਲਾਵਾ ਵੀ ਕੋਈ ਯਾਤਰਾਵਾਂ ਤੇ ਗਏ ਆ ਤੁਸੀਂ?
ਹਾਂਜੀ, ਪਹਿਲਾਂ ਵੀ ਗਏ ਸੀ ਆਪਣੇ ਸਾਲਾਸਰ ਮਹਿੰਦੀਪੁਰ ਬਾਲਾ ਜੀ।
ਅੱਛਾ ਜੀ।
ਹਾਂਜੀ।
ਓਕੇ, ਸੋ ਬੜੀ ਵਧੀਆ।
ਬਾਗੜ।
ਹਾਂਜੀ।
ਬਾਗੜ ਬਾਬਾ ਜੀ ਦੇ।
ਅੱਛਾ ਜੀ, ਠੀਕ ਹੈ ਜੀ, ਸ਼ੁਕਰੀਆ, ਮਿਹਰਬਾਨੀ।
ਹਾਂਜੀ।
ਖਾਟੂ ਨਰੇਸ਼ ਕੀ ਤੁਸੀਂ ਕਦੋਂ ਕਦੋਂ ਗਏ ਆ ਖਾਟੂ ਨਰੇਸ਼ ਜੀ ਦੇ?
ਜੈ। First time.
First time ਜਾ ਰਹੇ ਹੋ?
ਹਾਂਜੀ।
ਓਕੇ, ਪਹਿਲਾਂ ਕਦੇ ਵੀ ਨਹੀਂ ਗਏ ਹੈਗੇ?
ਨਹੀਂ।
ਕਿਤੇ ਹੋਰ ਗਏ ਹੋਣੇ ਆ?
ਹਾਂਜੀ, ਬਾਕੀ ਨੇੜੇ ਹੀ ਗਏ ਆ, ਰਾਜਸਥਾਨ ਵਾਲੀ ਸਾਈਡ ਨਹੀਂ ਗਏ, ਫਸਟ ਟਾਈਮ ਜਾ ਰਹੇ।
ਅੱਛਾ ਜੀ, ਓਕੇ। ਹੋਰ ਇੱਧਰ ਨੈਣਾ ਦੇਵੀ ਵਗੈਰਾ ਗਏ ਆ ਜੀ।
ਹਾਂਜੀ।
ਤੇ ਹੁਣ ਕਿਵੇਂ ਲੱਗ ਰਿਹਾ?
ਬਸ ਵਧੀਆ ਲੱਗ ਰਿਹਾ।
ਜੀ, ਸਫ਼ਰ ਵੀ ਦੂਰ ਦਾ ਕਹਿੰਦੇ।
ਹਾਂਜੀ, ਕਹਿ ਰਹੇ ਨੇ।
ਹਾਂਜੀ, ਤੇ ਬੱਚੇ ਵੀ ਨਾਲ ਹੈ ਤੇ ਗਰਮੀ ਤਾਂ ਮਹਿਸੂਸ ਹੋਣੀ ਨਹੀਂ?
ਹਾਂਜੀ। ਦੇਖੋ, ਬਾਬੇ ਕੋਲ ਜਾ ਰਹੇ ਆ ਮਿਲਣ, ਗਰਮੀ ਤਾਂ ਲੱਗਣੀ ਨਹੀਂ।
ਹਾਂਜੀ ਜੀ, ਓਕੇ ਜੀ।
ਹਾਂਜੀ।
ਬੋਲੋ ਖਾਟੂ ਨਰੇਸ਼ ਕੀ ਜੈ।
ਜੈ।
ਜੀ ਬੀਬੀ, ਖਾਟੂ ਨਰੇਸ਼ ਕੀ ਜੈ।
ਜੈ ਖਾਟੂ ਸ਼ਾਮ ਕੀ ਜੈ।
ਕੀ ਜੈ। ਸੋ ਖਾਟੂ ਸ਼ਾਮ ਦੀ ਯਾਤਰਾ ਜਾ ਰਹੀ ਹੈ, ਤੁਸੀਂ ਪਹਿਲਾਂ ਗਏ ਆ ਖਾਟੂ ਸ਼ਾਮ?
ਹਾਂਜੀ, ਇੱਕ ਵਾਰੀ ਮੈਂ ਪਹਿਲਾਂ ਗਈ ਹਾਂ, ਹੁਣ ਮੈਂ ਦੂਸਰੀ ਵਾਰ ਜਾ ਰਹੀ ਹਾਂ।
ਅੱਛਾ ਜੀ।
ਪਹਿਲਾਂ ਮੌਸਮ ਬਹੁਤ ਅੱਛਾ ਸੀ, ਹੁਣ ਵੀ ਹੋ ਜਾਏਗਾ ਅੱਛਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੋ ਜਾਏਗਾ ਜੀ।
ਸੋ ਬੱਸ ਦੇ ਵਿੱਚ ਤਾਂ ਏਸੀ ਲੱਗਿਆ ਹੋਇਆ ਹੈ।
ਬਹੁਤ ਮਜ਼ਾ ਆਉਂਦਾ ਬੇਟੇ ਨਾਲ ਜਾ ਕੇ।
ਹਾਂਜੀ ਜੀ ਜੀ ਜੀ, ਓਕੇ।
ਹਾਂਜੀ।
ਜੈ ਖਾਟੂ ਨਰੇਸ਼
ਹਾਂਜੀ, ਜੈ ਖਾਟੂ ਨਰੇਸ਼।
ਜੀ। ਜੈ ਖਾਟੂ ਨਰੇਸ਼ ਕੀ।
ਜੈ ਖਾਟੂ ਨਰੇਸ਼ ਕੀ ਜੀ।
ਹਾਂਜੀ, ਕਿੰਨੀ ਕੁ ਵਾਰ ਗਏ ਤੁਸੀਂ?
ਦੋ ਵਾਰ ਪਹਿਲਾਂ ਜਾਏ, ਤੀਸਰੀ ਵਾਰ ਚੱਲੇ ਹੁਣ।
ਜੀ, ਤੇ ਕਿਵੇਂ ਲੱਗ ਰਿਹਾ?
ਹਾਂਜੀ, ਬਹੁਤ ਅੱਛਾ ਲੱਗਦਾ ਇਹਨਾਂ ਨਾਲ ਵੈਸੇ ਵੀ ਯਾਤਰਾ ਕਰਕੇ ਅੱਛਾ ਲੱਗਦਾ।
ਜੀ ਜੀ,
ਬਹੁਤ ਵਧੀਆ ਅਰੇਂਜਮੈਂਟ ਕਰਦੇ ਆ।
ਹਾਂਜੀ,
ਹਾਂਜੀ, ਬਹੁਤ ਵਧੀਆ ਲੱਗਦਾ।
ਓਕੇ।
ਹਾਂਜੀ।
ਹਾਂਜੀ, ਖਾਟੂ ਨਰੇਸ਼ ਕੀ ਜੈ।
ਕੀ ਜੈ, ਖਾਟੂ ਨਰੇਸ਼ ਕੀ ਜੈ।
ਹਾਂਜੀ, ਤੋਂ ਪਹਿਲਾਂ ਜਦੋਂ ਗਏ ਸੀਗੇ, ਕਿਹੋ ਜਿਹਾ ਰਿਹਾ ਐਕਸਪੀਰੀਅੰਸ ਤੁਹਾਡਾ?
ਬਹੁਤ ਵਧੀਆ ਰਿਹਾ ਜੀ, ਇਹ ਤਾਂ ਬਠਲਾ ਪਰਿਵਾਰ ਦੀ ਮਿਹਰਬਾਨੀ ਹੈ ਜਿਹੜੇ ਸਾਨੂੰ ਯਾਤਰਾ ਕਰਾ ਦਿੰਦੇ ਆ।
ਕਰਾ ਦਿੰਦੇ ਆ।
ਜੀ।
ਹਾਂਜੀ, ਤੇ ਇੱਕ ਆਪਣੀ ਗੱਡੀ 'ਚ ਜਾਣਾ, ਆਪ ਜਾਣਾ, ਤੇ ਇੱਕ ਸੰਗਤ ਦੇ ਨਾਲ ਜਾਣਾ।
ਆਪ ਵੀ ਗਏ ਜੀ, ਆਪਣੀ ਗੱਡੀਆਂ 'ਚ ਵੀ ਗਏ ਜੀ, ਬਾਗੜ ਵੀ ਗਏ ਆ, ਸਾਲਾਸਰ ਵੀ ਗਏ, ਆਪਣੀ ਗੱਡੀ 'ਚ ਵੀ ਗਏ ਆ, ਪਰ ਮਜ਼ਾ ਇਹਨਾਂ ਨਾਲ ਆਉਂਦਾ ਜੀ।
ਹਾਂਜੀ ਜੀ, ਮਜ਼ਾ ਸੰਗਤ ਦੇ ਨਾਲ ਜ਼ਿਆਦਾ
ਹਾਂਜੀ, ਮਜ਼ਾ ਸੰਗਤ ਨਾਲ ਆਉਂਦਾ ਜੀ। ਬਠਲਾ ਪਰਿਵਾਰ ਦੀ ਮਿਹਰਬਾਨੀ ਹੈ, ਤੁਹਾਡੀ ਚੈਨਲ ਦੀ ਮਿਹਰਬਾਨੀ ਹੈ ਜਿਹੜੇ ਰੋਸ਼ਨ ਕਰ ਦਿੰਦੇ ਆ।
ਜੀ। ਜੀ, ਸ਼ੁਕਰੀਆ ਜੀ, ਸ਼ੁਕਰੀਆ ਜੀ, ਸ਼ੁਕਰੀਆ।
ਬਹੁਤ ਬਹੁਤ ਖਾਟੂ ਨਰੇਸ਼ ਕੀ ਜੈ।
ਜੈ ਖਾਟੂ ਨਰੇਸ਼। ਖਾਟੂ ਨਰੇਸ਼ ਕੀ ਜੈ।
ਜੈ ਜੈ ਖਾਟੂ ਨਰੇਸ਼ ਕੀ।
ਹਾਂਜੀ, ਕਿੰਨੀ ਵਾਰ ਗਏ ਤੁਸੀਂ ਖਾਟੂ ਨਰੇਸ਼?
ਅਸੀਂ ਦੂਸਰੀ ਵਾਰ ਚੱਲੇ ਹਾਂ ਜੀ।
ਜੀ, ਫਿਰ ਕਿਵੇਂ ਲੱਗ ਰਿਹਾ ਹੁਣ ਤੁਹਾਨੂੰ?
ਹਾਂਜੀ। ਬਹੁਤ ਅੱਛਾ ਲੱਗ ਰਿਹਾ, ਤਾਂ ਹੀ ਤਾਂ ਦੁਬਾਰਾ ਜਾ ਰਹੇ ਹਾਂ। ਬਾਰ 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 ਜਾਣ ਨੂੰ ਮਨ ਕਰਦਾ।
ਜੀ, ਪਹਿਲਾਂ ਕਿਹਨਾਂ ਨਾਲ ਗਏ ਸੀ?
ਪਹਿਲਾਂ ਵੀ ਇਹਨਾਂ ਨਾਲ ਹੀ ਗਏ ਸੀ।
ਇਹਨਾਂ ਨਾਲ ਹੀ ਗਏ ਸੀ।
ਅਸੀਂ ਤਾਂ ਇਹਨਾਂ ਨਾਲ ਹੀ ਕੰਫਰਟੇਬਲ ਹੈ। ਇਹਨਾਂ ਨੂੰ ਸਪੈਸ਼ਲ ਪੱਕਾ ਕਿਹਾ ਹੋਇਆ ਵੀ ਅਸੀਂ ਤਾਂ ਤੁਹਾਡੇ ਨਾਲ ਹੀ ਕੰਫਰਟੇਬਲ ਹੈ, ਜਦ ਵੀ ਜਾਣਾ ਸਾਨੂੰ ਨਾਲ ਲੈ ਕੇ ਜਾਣਾ।
ਅੱਛਾ ਜੀ। ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਸੋ ਬੜੀ ਖੁਸ਼ੀ ਦੀ ਗੱਲ ਹੈ।
ਬਹੁਤ ਬਹੁਤ ਅੱਛਾ ਹੈ ਇਹਨਾਂ ਦਾ, ਇਹਨਾਂ ਦੇ ਨਾਲ ਸਾਡਾ ਸ਼ੁਰੂ ਤੋਂ ਹੀ ਬਹੁਤ ਅਟੈਚਮੈਂਟ ਹੈ।
ਹਾਂਜੀ
ਬਸ ਇਹੀ ਹੈ,
ਜੀ
ਇਹ ਸਾਡੇ ਪੜੋਸੀ ਆ ਪੁਰਾਣੇ
ਇਹਨਾਂ ਨਾਲ ਜਾਣਾ
ਜੀ।
ਜੀ।
ਬਹੁਤ ਬਹੁਤ ਅੱਛਾ ਲੱਗਦਾ ਇਹਨਾਂ ਨਾਲ ਜਾਣਾ।
ਹਾਂਜੀ ਹਾਂਜੀ, ਕੀ ਕਹੋਗੇ ਜੀ?
ਬਹੁਤ ਅੱਛਾ ਲੱਗਿਆ ਜੀ, ਬਹੁਤ ਅੱਛਾ।
ਕੋਈ ਗਰਮੀ ਦਾ ਨਹੀਂ ਹੈ,
ਬਠਲਾ ਜੀ ਦਾ ਪ੍ਰੋਗਰਾਮ ਬਹੁਤ ਅੱਛਾ ਹੈ।
ਹਾਂਜੀ,
ਰਹਿਣ ਸਹਿਣ, ਖਾਣ ਪੀਣ ਬਹੁਤ ਅੱਛਾ ਦਿੰਦੇ ਜੀ।
ਵਾਹ ਜੀ ਵਾਹ, ਵਾਹ।
ਬਹੁਤ ਅੱਛਾ ਲੱਗਾ ਸਾਨੂੰ ਜੀ।
ਪੂਰੀ ਸਹੂਲਤ ਦਿੰਦੇ ਆ।
ਹਾਂਜੀ,
ਅਸੀਂ ਇਹਨਾਂ ਨਾਲ ਹੀ ਕੰਫਰਟੇਬਲ ਆ, ਹੋਰ ਕਿਸੇ ਨਾਲ ਜਾ ਕੇ ਸਾਡਾ ਸਰਦਾ ਨਹੀਂ ਜੀ।
ਅੱਛਾ ਜੀ, ਇੱਕ ਅਟੈਚਮੈਂਟ ਹੋ ਗਈ ਪੂਰੀ।
ਹਾਂਜੀ ਹਾਂਜੀ। ਬਹੁਤ ਬਹੁਤ
ਅਟੈਚਮੈਂਟ ਹੈ ਜੀ।
ਹਾਂਜੀ,
ਸਾਡੇ ਬਚਪਨ ਤੇ ਜੀ, ਕੋਈ ਹੁੰਦੀ ਬਚਪਨ ਦੇ।
ਅਸੀਂ ਆਮੋ ਸਾਹਮਣੇ ਰਹਿੰਦੇ ਸੀ ਪਹਿਲਾਂ ਬਚਪਨ ਤੋਂ ਹੀ।
ਅੱਛਾ ਜੀ।
ਪਹਿਲਾਂ ਮਤਲਬ ਘੱਟ ਇੱਕੋ ਹੀ ਉਹਦੇ 'ਚ ਰਹਿੰਦੇ ਸੀ, ਆਮੋ ਸਾਹਮਣੇ, ਛੋਟੀ ਜਿਹੀ ਸਾਡੀ ਗਲੀ ਸੀ।
ਹਾਂਜੀ ਹਾਂਜੀ
ਸਾਡਾ ਤਾਂ ਸ਼ੁਰੂ ਤੋਂ ਪਿਆਰ ਬਹੁਤ ਹੈ ਇਹਨਾਂ ਨਾਲ।
ਜੀ। ਸੋ ਇੰਨੀ ਸੰਗਤ ਨੂੰ ਲੈ ਕੇ ਜਾਣਾ ਬੜਾ ਮੁਸ਼ਕਲ ਹੈ ਜੀ।
ਬਹੁਤ ਇਹਨਾਂ ਵਾਸਤੇ ਬਹੁਤ ਬੜਾ ਕੰਮ ਹੈ।
ਹਾਂਜੀ ਹਾਂਜੀ ਹਾਂ
ਹਾਂ, ਪਰ ਗਰਮੀ ਵਿੱਚ ਵੀ ਮਜ਼ਾ ਹੈ।
ਜੀ। ਓਕੇ ਜੀ।
ਸੰਗਤ ਨਾਲ ਜਾ ਕੇ ਗਰਮੀ 'ਚ ਵੀ ਮਜ਼ਾ ਹੈ।
ਜੀ, ਖਾਟੂ ਨਰੇਸ਼ ਕੀ ਜੈ।
की नरेश की जय।
ਤੁਸੀਂ ਕਿੰਨੀ ਵਾਰ ਗਏ?
फर्स्ट टाइम जा रहे हैं।
ਫਸਟ ਟਾਈਮ ਜਾ ਰਹੇ ਹੋ।
हाँ जी।
ਕਦੋਂ ਦੀ ਤੁਹਾਡੀ ਪਲਾਨਿੰਗ ਸੀ ਜਾਣ ਦੇ ਵਿੱਚ ਲਈ? ਮਨ ਦੇ ਵਿੱਚ ਕਾਫੀ ਭਾਵਨਾ ਹੋਣੀ ਹੈ ਪਹਿਲਾਂ।
आता था दिमाग में पर कभी बना नहीं।
ਅੱਛਾ ਜੀ।
हाँ जी।
ਹਾਂਜੀ, ਤੇ ਹੁਣ ਕਿਵੇਂ ਸਬੱਬ ਬਣਿਆ ਇਹ?
ये बठला भैया मतलब हस्बैंड के फ्रेंड हैं, तो वो हर बार बोलते रहे पर मौका ही नहीं मिला। इस बार मौका मिला तो जा रहे हैं।
ਇਸ ਵਾਰ ਮੌਕਾ ਮਿਲ ਗਿਆ ਜੀ।
हाँ जी।
ਸੋ ਬਿਲਕੁਲ ਸਾਡੀਆਂ ਵੀ ਸ਼ੁਭ ਕਾਮਨਾਵਾਂ, ਤੁਹਾਡੀ ਯਾਤਰਾ ਸਫਲ ਰਹੇ।
धन्यवाद आपका बहुत बहुत।
ਜੈ ਸ਼੍ਰੀ ਖਾਟੂ ਨਰੇਸ਼ ਕੀ ਜੀ।
नरेश की जय।
ਤੁਸੀਂ ਕਿੰਨੀ ਕੁ ਵਾਰ ਗਏ?
हम पहली बार जा रहे हैं।
ਪਹਿਲੀ ਵਾਰ ਜਾ ਰਹੇ ਹੋ।
हाँ जी।
ਓਕੇ, ਪਹਿਲਾਂ ਕਦੇ ਨਹੀਂ ਗਏ ਹੈਗੇ ਹੋਰ ਕਿਸੇ ਧਾਮ ਤੇ, ਕਿਤੇ ਦੇਵੀ ਦੇਵਤਿਆਂ ਦੇ ਉੱਥੇ?
नहीं। हाँ जी, वहाँ तो हम गए हैं, वैष्णो देवी जाते हर साल, यहाँ पे नहीं मौका मिला।
ਅੱਛਾ ਜੀ, ਅੱਛਾ ਜੀ, ਇੱਥੇ ਪਹਿਲੀ ਵਾਰ ਹੋਇਆ ਜੀ।
हाँ,
ਕਿੱਥੋਂ ਆਏ ਤੁਸੀਂ?
हम जलंधर से।
ਜਲੰਧਰ ਤੋਂ।
हाँ जी।
ਸੋ ਜਲੰਧਰ ਬੈਠਿਆਂ ਦੇ ਕੋਲ ਤੁਹਾਨੂੰ ਕਿਵੇਂ ਮਤਲਬ ਕਿ ਇਹ ਬੁਲਾਵਾ ਆ ਗਿਆ ਖਾਟੂ ਸ਼ਾਮ ਜੀ ਦਾ?
मेरे मायके है यहाँ पे, चाचा जी का लड़का है अशोक बठला।
ਅੱਛਾ ਜੀ, ਅੱਛਾ ਜੀ, ਹਾਂਜੀ
उन्होंने पूछा था, बैठे बैठे पूछ लिया, हमारा जाना था इसलिए बन गया।
ਜੀ।
उन्होंने बुलाना था ना।
ਉਹਨਾਂ ਨੇ ਬੁਲਾਉਣਾ ਵਾ।
हाँ, श्रद्धा थी।
ਹਾਂਜੀ,
प्रोग्राम तो काफ़ी देर से बन रहा था पर मौका हम मिला।
ਵਾਹ ਜੀ ਵਾਹ। ਜੈ ਖਾਟੂ ਨਰੇਸ਼ ਕੀ।
जय खाटू नरेश की जय, जय खाटू श्याम बाबा की जय।
ਕਿੰਨੀ ਕੁ ਵਾਰ ਗਏ ਤੁਸੀਂ?
ਮੈਂ ਵੀ ਫਸਟ ਟਾਈਮ ਜਾ ਰਹੀ ਹਾਂ।
ਤੁਸੀਂ ਵੀ ਫਸਟ ਟਾਈਮ ਜਾ ਰਹੇ ਹੋ। ਵੈਸੇ ਤੁਸੀਂ ਮੰਦਿਰਾਂ ਦੇ ਵਿੱਚ ਜਾਂਦੇ ਰਹਿੰਦੇ ਹੋ, ਕੀਰਤਨ ਕਰਦੇ ਰਹਿੰਦੇ ਹੋ, ਤੇ ਇੱਥੇ ਸਬੱਬ ਨਹੀਂ ਬਣਿਆ?
ਬੁਲਾਵਾ ਹੁਣ ਆਇਆ।
ਹਾਂਜੀ
ਦਿਲ ਤਾਂ ਬਹੁਤ ਕਰਦਾ ਸੀ ਜਾਵਾਂ, ਦੋ ਤਿੰਨ ਵਾਰੇ ਵੀ ਗਏ ਲੈ ਕੇ ਬੱਸ, ਪਰ ਨਹੀਂ ਪ੍ਰੋਗਰਾਮ ਬਣਿਆ ਸਾਡਾ ਵੀ।
ਹਾਂਜੀ ਹਾਂਜੀ।
ਬਸ ਹੁਣ ਬਾਬਾ ਜੀ ਨੇ ਬੁਲਾ ਲਿਆ। ਹੁਣ ਤਾਂ ਬਹੁਤ ਬਹੁਤ ਇੱਛਾ ਸੀ ਕਿ ਮੈਂ ਜਾਵਾਂ, ਦਰਸ਼ਨ ਕਰਾਂ ਖਾਟੂ ਬਾਬਾ ਜੀ ਕੇ।
ਤੇ ਹੁਣ ਜੀ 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 ਜੀ।
ਬਸ ਹੁਣ ਤਮੰਨਾ ਪੂਰੀ ਹੋ ਗਈ।
ਹੁਣ ਤਾਂ ਫਿਰ ਦਿਲ 'ਚ ਗਦਗਦ ਕਰਦਾ ਹੋਣਾ ਵੀ ਕਦੇ ਕਦੋਂ ਪਹੁੰਚ ਜੀ ਹੈ ਜੀ।
ਬਸ ਵੀ ਕਈ ਟਾਈਮ ਮੈਂ ਪਹੁੰਚ ਜਾਵਾਂ ਤੇ ਖਾਟੂ ਬਾਬਾ ਜੀ ਕੇ ਦਰਸ਼ਨ ਕਰਾਂ ਮੈਂ।
ਜੀ।
ਹਾਂਜੀ, ਜੈ ਖਾਟੂ ਬਾਬਾ, ਜੈ ਸ਼ਾਮ ਕੀ।
क्या ਨਾਮ ਹੈ ਬੇਟਾ?
सुल्तान।
ਅੱਛਾ, ਕਿੱਥੇ ਜਾ ਰਹੇ ਹੋ?
खाटू श्याम।
ਅੱਛਾ, ਪਹਿਲਾਂ ਗਏ ਆ ਕਦੇ?
नहीं।
ਨਹੀਂ ਗਏ?
नहीं।
ਪਹਿਲੀ ਵਾਰ ਜਾ ਰਹੇ ਹੋ?
हाँ, आज पहली बार आए हैं हम आज।
ਅੱਛਾ, ਓਕੇ। ਹਾਂਜੀ,
मैं भी खाटू श्याम जा रही हूँ।
ਤੁਸੀਂ ਵੀ ਖਾਟੂ ਸ਼ਾਮ ਜਾ ਰਹੇ ਹੋ? ਅੱਛਾ, ਕਿਵੇਂ ਲੱਗ ਰਿਹਾ ਤੁਹਾਨੂੰ?
मैं खाटू श्याम को मैंने अंदर से कभी भी नहीं देखा।
कभी भी नहीं देखा, तो फिर आज जाकर देखेंगे ना?
आज दर्शन करोगे?
दर्शन करोगे? बोलो
कैसा लग रहा है आपको?
अच्छा,
बोलो, दर्शन करेंगे।
अच्छा लग रहा है?
दर्शन करेंगे हम वहाँ।
अच्छा, कैसा लग रहा है?
ठीक ठाक लगे।
ठीक ठाक लग रहा है, ओके। बोलो खाटू नरेश की जय।
खाटू नरेश की जय।
जय। आप भी पहली बार जा रहे हो?
हाँ जी।
अच्छा, कैसा लग रहा है?
अच्छा।
अच्छा लग रहा है। ਕਿਵੇਂ ਲੱਗ ਰਿਹਾ ਜੀ ਤੁਹਾਨੂੰ ਖਾਟੂ ਸ਼ਾਮ ਜਾ ਰਹੇ ਜੀ?
ਬਹੁਤ ਅੱਛਾ ਲੱਗ ਰਿਹਾ ਹੈ।
ਸੋ ਗਰਮੀ ਬਹੁਤ ਹੈ, ਬੱਚਿਆਂ ਦੇ ਨਾਲ ਥੋੜ੍ਹਾ ਜਿਹਾ ਔਖਾ ਤਾਂ ਨਹੀਂ ਹੋਊਗਾ ਤੁਹਾਨੂੰ?
ਨਹੀਂ ਨਹੀਂ।
ਹਾਂਜੀ, ਕਿਰਪਾ ਖਾਟੂ ਸ਼ਾਮ ਜੀ ਦੀ।
ਹਾਂਜੀ।
ਜੀ, ਕਿੰਨੀ ਵਾਰ ਗਏ ਤੁਸੀਂ?
ਫਸਟ ਟਾਈਮ ਜਾ ਰਹੇ ਹਾਂ।
ਫਸਟ ਟਾਈਮ ਜਾ ਰਹੇ ਹੋ। ਸੋ ਬੜੀ ਅੱਛੀ ਗੱਲ ਹੈ, ਬੱਚਿਆਂ ਦੇ ਨਾਲ ਜਾ ਰਹੇ ਹੋ ਅਤੇ ਯਾਤਰਾ ਤੁਹਾਡੀ ਸਫਲ ਰਹੇ। ਸ਼ੁਕਰੀਆ ਜੀ। ਖਾਟੂ ਨਰੇਸ਼ ਕੀ ਜੈ।
ਜੈ ਹੋ। ਹਾਂਜੀ।
ਜੀ, ਕਿੰਨੀ ਕੁ ਵਾਰ ਗਏ ਤੁਸੀਂ?
ਫਸਟ ਟਾਈਮ ਜਾ ਰਹੇ ਹਾਂ ਜੀ।
ਫਸਟ ਟਾਈਮ ਹੀ ਜਾ ਰਹੇ ਹੋ?
ਹਾਂਜੀ।
ਪਹਿਲਾਂ ਕਦੇ ਬਣਿਆ ਹੀ ਨਹੀਂ ਜਾਂ ਕਿਵੇਂ?
ਨਹੀਂ, ਨਹੀਂ, ਬਸ ਕੁਛ ਘਰ ਦੀ ਰਿਸਪੋਂਸੀਬਿਲਿਟੀ ਕਰਕੇ ਨਿਕਲ ਨਹੀਂ ਸਕਦੇ ਜੀ, ਬਹੁਤ ਮੁਸ਼ਕਿਲ ਹੈ, ਬਟ ਅੱਜ ਅਸੀਂ ਸਲਾਹ ਬਣਾ ਲਈ ਸਿਸਟਰ ਨਾਲ ਜੀ।
ਜੀ। ਅੱਛਾ ਜੀ, ਅਤੇ ਫਿਰ ਹੁਣ ਕਿਵੇਂ ਬਣ ਗਿਆ ਇਹ?
ਹਾਂਜੀ, ਫਸਟ ਟਾਈਮ ਜਾ ਰਹੇ ਹਾਂ। ਬਸ ਬਣਾ ਲਿਆ ਜੀ, ਹੁਣ ਬਣ ਗਿਆ ਖਾਟੂ ਸ਼ਾਮ ਜੀ ਦੀ ਬੁਲਾਵਾ ਆ ਗਿਆ, ਉਹਨਾਂ ਦੀ ਕਿਰਪਾ ਹੋ ਗਈ ਜੀ।
ਬੁਲਾਵਾ ਆ ਗਿਆ। ਹਾਂਜੀ ਹਾਂਜੀ, ਹਾਂ
ਉਹਨਾਂ ਨੂੰ ਪਤਾ ਸੀ ਭਗਤ ਯਾਦ ਕਰਦਾ ਮੇਰਾ ਤੇ ਬੁਲਾ ਲਵਾਂ ਹੁਣ।
ਜੀ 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 ਜੀ।
ਹਾਂਜੀ।
ਕਿੱਥੋਂ ਆਏ ਤੁਸੀਂ?
ਅਸੀਂ ਮੋਰਿੰਡੇ ਤੋਂ ਆਏ ਹਾਂ ਜੀ।
ਮੋਰਿੰਡੇ ਤੋਂ।
ਹਾਂਜੀ।
ਮੋਰਿੰਡੇ ਬੈਠਿਆਂ ਨੂੰ ਬੁਲਾਵਾ ਆ ਗਿਆ ਵੀ ਕੁਰਾਲੀ ਤੋਂ ਬੱਸ ਜਾ ਰਹੀ ਹੈ।
ਆ ਗਿਆ ਜੀ, ਜਾ ਰਹੀ ਹੈ। ਹਾਂਜੀ ਹਾਂਜੀ ਹਾਂਜੀ, ਤੇ ਬਸ।
ਜੀ ਜੀ ਜੀ। ਸੋ ਬੜੀ ਅੱਛੀ ਗੱਲ ਹੈ ਜੀ, ਯਾਤਰਾ ਸਫਲ ਹੋਵੇ।
ਹਾਂਜੀ। ਹਾਂਜੀ, thank you ਜੀ।
ਖਾਟੂ ਨਰੇਸ਼ ਕੀ ਜੈ।
ਜੈ।
ਇਹ ਤੁਸੀਂ ਕਿੰਨੀ ਕੁ ਵਾਰ ਗਏ ਪਹਿਲਾਂ?
ਪਹਿਲੇ ਅਸੀਂ ਵੈਸ਼ਨੋ ਦੇਵੀ ਗਏ ਹੋਏ ਹਾਂ, ਖਾਟੂ ਸ਼ਾਮ ਅਸੀਂ ਗਏ ਹੋਏ ਹਾਂ ਦੋ ਤਿੰਨ ਵਾਰ।
ਹਾਂਜੀ, ਪਰ ਆਪਣੀ ਗੱਡੀ 'ਚ ਗਏ ਹੋਣੇ ਹੈ ਜੀ?
ਹਾਂਜੀ ਹਾਂਜੀ।
ਓਕੇ। ਜਿਹੜਾ ਇੱਕ ਸੰਗ ਦੇ ਨਾਲ ਜਾਣਾ, ਸੰਗਤ ਦੇ ਨਾਲ ਜਾਣਾ, ਇੱਕ ਅਲੱਗ ਵੱਖਰਾ ਨਜ਼ਾਰਾ ਨਹੀਂ ਹੈਗਾ?
ਹਾਂਜੀ ਹਾਂਜੀ।
ਹਾਂਜੀ, ਕਿਉਂਕਿ ਜਾਉਂਗੇ, ਕੀਰਤਨ ਵੀ ਕਰਦੇ ਜਾਓਗੇ।
ਫੈਮਿਲੀ ਟ੍ਰਿਪ ਅਲੱਗ ਹੁੰਦਾ, ਇੱਕ ਜੁਆਇਨ ਵਾਲਾ ਟ੍ਰਿਪ ਅਲੱਗ ਹੁੰਦਾ।
ਹਾਂਜੀ ਹਾਂਜੀ ਹਾਂਜੀ,
ਇਹਨਾਂ 'ਚ ਅਲੱਗ ਮਜ਼ਾ ਆਉਂਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਅਤੇ ਕਿਵੇਂ ਲੱਗ ਰਿਹਾ ਫਿਰ ਹੁਣ?
ਬਹੁਤ ਵਧੀਆ।
ਬਹੁਤ ਵਧੀਆ ਲੱਗ ਰਿਹਾ ਜੀ।
ਹਾਂਜੀ।
ਜੀ ਹਾਂਜੀ ਵੀਰ ਜੀ, ਖਾਟੂ ਨਰੇਸ਼ ਕੀ ਜੈ।
ਜੈ।
ਤੁਸੀਂ ਵੀ ਪਹਿਲੀ ਵਾਰ ਚੱਲੇ ਹੋ?
ਹਾਂਜੀ ਹਾਂਜੀ, ਪਹਿਲੀ ਵਾਰ ਚੱਲੇ।
ਅੱਛਾ ਜੀ, ਕਿੱਥੋਂ ਆਏ ਤੁਸੀਂ?
ਕੁਰਾਲੀ ਤੋਂ ਹੀ ਹੈ।
ਕੁਰਾਲੀ ਤੋਂ ਹੀ ਹੈ।
ਹਾਂਜੀ ਹਾਂਜੀ।
ਓਕੇ, ਪਹਿਲਾਂ ਕਦੇ ਨਹੀਂ ਗਏ ਹੈਗੇ?
ਪਹਿਲਾਂ ਕਦੇ ਨਹੀਂ ਗਿਆ।
ਕਿਸੇ ਹੋਰ ਧਾਮ 'ਤੇ ਗਏ ਆ?
ਮੈਂ ਪਹਿਲਾਂ ਵੈਸ਼ਨੋ ਦੇਵੀ ਗਿਆ ਸੀਗਾ।
ਅੱਛਾ ਜੀ,
ਹਾਂਜੀ, ਦੋ ਤਿੰਨ ਵਾਰ ਗਿਆ ਮੈਂ।
ਓਕੇ।
ਹਾਂਜੀ।
ਉਸ ਤੋਂ ਇਲਾਵਾ ਕਿਤੇ ਨਹੀਂ ਗਏ?
ਨਹੀਂ।
ਜੀ, ਸੋ ਬੜੀ ਅੱਛੀ ਗੱਲ ਹੈ, ਤੁਹਾਨੂੰ ਖਾਟੂ ਸ਼ਾਮ ਜੀ ਨੇ ਬੁਲਾਇਆ, ਬੁਲਾਵਾ ਆ ਗਿਆ ਤੇ ਦਰਸ਼ਨ ਕਰਿਓ ਜੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਸ਼ੁਕਰੀਆ।
Thank.
ਜੈ ਖਾਟੂ ਨਰੇਸ਼ ਕੀ।
ਜੈ ਖਾਟੂ ਨਰੇਸ਼ ਦੀ ਜੀ।
ਹਾਂਜੀ ਬੇਟਾ, ਤੁਸੀਂ ਖਾਟੂ ਨਰੇਸ਼ ਦੇ ਜਾ ਰਹੇ ਹੋ, ਪਹਿਲਾਂ ਕਦੇ ਗਏ?
ਨਹੀਂ ਜੀ।
ਨਹੀਂ ਗਏ, ਪਹਿਲੀ ਵਾਰ ਜਾ ਰਹੇ ਹੋ।
ਹਾਂਜੀ।
ਇਹ ਕਿਵੇਂ ਬਣਿਆ ਫਿਰ ਜਾਣ ਦਾ ਅੱਜ?
ਬਾਜੀ ਬੁਲਾਇਆ, ਚੱਲੇ ਹੈ।
ਜੀ, ਓਕੇ। ਸੋ ਤੁਸੀਂ ਭਜਨ ਵੀ ਬਹੁਤ ਸੋਹਣੇ ਗਾਉਂਦੇ ਹੋ, ਕੋਈ ਦੋ ਬੋਲ ਸੁਣਾ ਦਿਓ।
रहे होठों पे तेरा नाम मेरे श्याम खाटू श्याम, रहे होठों पे तेरा नाम मेरे श्याम खाटू श्याम।
ਵਾਹ ਜੀ ਵਾਹ, ਸ਼ੁਕਰੀਆ, ਮਿਹਰਬਾਨੀ, ਯਾਤਰਾ ਤੁਹਾਡੀ ਸਫਲ ਹੋਵੇ।
Thank you ਜੀ, ਸ਼ੁਕਰੀਆ।
ਹਾਂਜੀ, ਜੈ ਸ਼੍ਰੀ ਨਰੇਸ਼ ਖਾਟੂ ਜੀ।
ਵੈਸ਼ਨੋ
ਜੀ, ਤੁਸੀਂ ਕਿੰਨੀ ਕੁ ਵਾਰ ਗਏ ਪਹਿਲਾਂ?
ਪਹਿਲੀ ਵਾਰ ਜਾ ਰਹੇ ਹਾਂ।
ਪਹਿਲੀ ਵਾਰ ਚੱਲੇ ਹੋ, ਓਕੇ। ਕਿਵੇਂ ਲੱਗ ਰਿਹਾ ਫਿਰ ਹੁਣ ਤੁਹਾਨੂੰ ਜਾਣ ਬਾਰੇ?
ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ ਲੱਗ ਰਿਹਾ।
ਹਾਂਜੀ।
ਇਸ ਤੋਂ ਇਲਾਵਾ ਕਿਸੇ ਹੋਰ ਯਾਤਰਾ 'ਤੇ ਗਏ ਆ
ਨਹੀਂ, ਅਸੀਂ ਇੱਧਰ ਵੀਰ ਜੀ ਹੋਰਾਂ ਹੀ ਬੱਸ ਲੈ ਕੇ ਜਾਂਦੇ ਆ। ਅਸੀਂ ਵੈਸ਼ਨੋ ਦੇਵੀ ਮਾਤਾ ਦੇ ਹਰ ਸਾਲ ਜਾਂਦੇ ਹਾਂ।
ਬਠਲਾ ਜੀ ਦੇ ਨਾਲ ਹੀ?
ਹਾਂਜੀ, ਹਰ ਸਾਲ ਜਾਂਦੇ ਆ, ਪਰ ਖਾਟੂ ਸ਼ਾਮ ਜੀ ਦੇ ਪਹਿਲੀ ਵਾਰੀ ਜਾ ਰਹੇ।
ਪਹਿਲੀ ਵਾਰ ਜਾ ਰਹੇ ਹੋ, ਓਕੇ।
ਹਾਂਜੀ, ਬਹੁਤ ਅੱਛਾ ਲੱਗ ਰਿਹਾ।
ਸੋ ਯਾਤਰਾ ਤੁਹਾਡੀ ਸਫਲ ਹੋਵੇ।
ਸ਼ੁਕਰੀਆ।
ਹਾਂਜੀ, ਖਾਟੂ ਨਰੇਸ਼ ਕੀ ਜੈ।
ਜੈ।
ਖਾਟੂ ਨਰੇਸ਼ ਦੇ ਯਾਤਰਾ ਜਾ ਰਹੀ ਹੈ, ਪਹਿਲਾਂ ਵੀ ਯਾਤਰਾਵਾਂ ਜਾਂਦੀਆਂ ਰਹਿੰਦੀਆਂ ਨੇ, ਤੁਸੀਂ ਖਾਟੂ ਸ਼ਾਮ ਜੀ ਦੇ ਪਹਿਲੀ ਵਾਰ ਜਾ ਰਹੇ ਹੋ?
ਹਾਂਜੀ, ਅਸੀਂ ਫਸਟ ਟਾਈਮ ਜਾ ਰਹੇ ਹਾਂ।
ਅੱਛਾ ਜੀ, ਪਹਿਲਾਂ ਕਿਤੇ ਹੋਰ ਗਏ ਹੋਣੇ ਆ?
ਵੈਸ਼ਨੋ ਦੇਵੀ ਗਏ ਸੀਗੇ।
ਜੀ, ਉਸ ਤੋਂ ਇਲਾਵਾ ਕਿਤੇ ਨਹੀਂ ਗਏ?
ਹਾਂਜੀ। ਨਹੀਂ। ਨਹੀਂ।
ਵੈਸ਼ਨੋ ਦੇਵੀ ਕਿੰਨੀ ਕੁ ਵਾਰ ਜਾਏ?
ਉੱਥੇ ਵੀ ਫਸਟ ਟਾਈਮ ਹੀ ਗਏ ਸੀਗੇ।
ਅੱਛਾ ਜੀ, ਅਤੇ ਜ਼ਿੰਦਗੀ ਦੇ ਵਿੱਚ ਦੂਜੀ ਵਾਰ ਚੱਲੇ ਆ ਮਤਲਬ ਤੁਸੀਂ ਖਾਟੂ ਸ਼ਾਮ ਜੀ ਦੇ, ਪਹਿਲਾਂ ਗਏ ਆ ਵੈਸ਼ਨੋ ਦੇਵੀ।
ਹਾਂਜੀ। ਹਾਂਜੀ। ਹਾਂਜੀ।
ਸੋ ਕਿਵੇਂ ਲੱਗ ਰਿਹਾ ਵੇ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ, ਸਾਰੇ ਇਕੱਠੇ ਹੋ ਕੇ ਚੱਲ ਰਹੇ ਆ।
ਬਹੁਤ ਵਧੀਆ ਲੱਗ ਰਿਹਾ ਜੀ। ਜਦੋਂ ਵੈਸ਼ਨੋ ਦੇਵੀ ਦੇ ਗਏ ਸੀ, ਕਿਹਨਾਂ ਨਾਲ ਗਏ ਸੀ?
ਹਾਂਜੀ। ਫੈਮਿਲੀ ਦੇ ਨਾਲ ਹੀ ਸੀਗੇ।
ਫੈਮਿਲੀ ਨਾਲ ਗਏ।
ਹਾਂਜੀ।
ਸੋ ਯਾਤਰਾ ਤੁਹਾਡੀ ਸਫਲ ਰਹੇ। ਜੈ ਸ਼੍ਰੀ ਨਰੇਸ਼।
ਹਾਂਜੀ, ਜੈ ਖਾਟੂ ਸ਼ਾਮ ਬਾਬਾ ਜੀ।
ਹਾਂਜੀ, ਜੈ ਖਾਟੂ ਨਰੇਸ਼ ਕੀ ਜੈ।
ਹਾਂਜੀ।
ਸੋ ਤੁਸੀਂ ਕਿੰਨੀ ਕੁ ਵਾਰ ਗਏ?
ਨਹੀਂ ਜੀ ਨਹੀਂ, ਫਸਟ ਟਾਈਮ ਹੈ ਮੇਰਾ ਬਿਲਕੁਲ।
ਫਸਟ ਟਾਈਮ ਹੀ ਹੈ ਤੁਹਾਡਾ ਵੀ, ਓਕੇ।
ਹਾਂਜੀ ਹਾਂਜੀ, ਬਿਲਕੁਲ।
ਕਿਵੇਂ ਬੁਲਾਵਾ ਆ ਗਿਆ ਤੁਹਾਨੂੰ?
ਪਤਾ ਨਹੀਂ ਜੀ, ਇਹ ਸਰਪ੍ਰਾਈਜ਼ ਹੈ।
ਅੱਛਾ ਜੀ,
ਮੈਂ ਕਦੇ ਜਾਣ ਲਈ ਮੰਨਦੀ ਨਹੀਂ ਹੈਗੀ।
ਅੱਛਾ ਜੀ,
ਹਾਂਜੀ, ਇਹ ਫਸਟ ਟਾਈਮ ਹੋਇਆ ਕਿ ਮੈंने ਹਾਂ ਕੀਤੀ ਹੈ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ। ਹੂੰ।
ਕਿਤੇ ਵੀ ਤੁਸੀਂ ਜਾਂਦੇ ਨਹੀਂ ਮਤਲਬ ਫੈਮਿਲੀ ਨਾਲ ਜਾਂਦੇ ਆ, ਯਾਤਰੀਆਂ ਦੇ ਨਾਲ, ਸੰਗਤ ਦੇ ਨਾਲ ਜੀ।
ਨਹੀਂ, ਫੈਮਿਲੀ ਨਾਲ ਜਾਂਦੀ ਹਾਂ, ਪਰ ਇਹ ਫਸਟ ਟਾਈਮ ਹੈ ਕਿ ਮੈਂ ਐਵੇਂ ਕੋਈ ਯਾਤਰੀਆਂ ਦੇ ਨਾਲ ਬੱਸ। ਹਾਂਜੀ, ਬਾਏ ਬੱਸ। ਹਾਂਜੀ ਹਾਂਜੀ, this is the very first time.
Okay, ਸੋ ਇਹ ਆਪੇ ਖਾਟੂ ਸ਼ਾਮ ਜੀ ਨੇ ਮਨਾ ਲਿਆ।
ਹਾਂਜੀ। ਬਿਲਕੁਲ ਬਿਲਕੁਲ, ਮੈਂ ਅੱਜ ਕਾਰ 'ਚ ਵੀ ਇਹੀ ਕਹਿ ਰਹੀ ਸੀ ਔਰ ਮੈਂ ਪਟਿਆਲਾ ਤੋਂ ਆਈ ਹਾਂ।
ਅੱਛਾ ਜੀ,
ਹਾਂਜੀ, ਅਤੇ ਮੈਂ ਆਪਣੇ ਹਸਬੈਂਡ ਨੂੰ ਵੀ ਇਹੀ ਕਹਿ ਰਹੀ ਸੀ ਕਿ ਇਹ ਮੈਨੂੰ ਭਗਵਾਨ ਨੇ ਖੁਦ ਬੁਲਾਇਆ, ਨਹੀਂ ਤਾਂ ਮੈਂ ਬਿਲਕੁਲ ਨਹੀਂ ਜਾਂਦੀ ਹੈਗੀ ਕਿਤੇ।
ਬਿਲਕੁਲ ਜੀ ਬਿਲਕੁਲ। ਹਾਂਜੀ, ਪਟਿਆਲੇ ਬੈਠੇ ਤੁਹਾਨੂੰ ਕਿਸੇ ਦੇ ਥਰੂ ਕੋਈ ਮੈਸੇਜ ਗਿਆ ਹੋਊਗਾ?
ਹਾਂਜੀ। ਹਾਂਜੀ, ਇਹਨਾਂ ਹਾਂਜੀ ਹਾਂਜੀ।
ਹਾਂਜੀ, ਅੱਛਾ ਜੀ, ਓਕੇ ਜੀ। ਸੋ ਬੜੀ ਵਧੀਆ ਗੱਲ ਹੈ ਜੀ। ਸੋ ਯਾਤਰਾ ਤੁਹਾਡੀ ਇਹ ਸਫਲ ਹੋਵੇ।
ਬਿਲਕੁਲ, ਹਾਂਜੀ। Thank you ਜੀ, thank you, thank.
ਸ਼ੁਕਰੀਆ।
रहे होठों पे तेरा नाम मेरे श्याम खाटू श्याम। नाम तेरा लेने से बनते, नाम तेरा लेने से बनते सबके बिगड़े काम मेरे श्याम खाटू श्याम।